ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਪੁਰਾਣੇ ਬੱਸ ਸਟੈਂਡ ਪਾਤੜਾਂ ਵਿੱਚ ਲਗਾਇਆ ਕੈਂਪ, ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਤੋਂ ਕਰਵਾਇਆ ਜਾਣੂ। ਨਗਰ ਕੌਂਸਲ ਪਾਤੜਾਂ ਦੇ ਵੱਲੋਂ ਕੀਤੇ ਪ੍ਰਬੰਧਾਂ ਤਹਿਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਰਹੇ ਮੌਜੂਦ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਵਿਕਸਿਤ ਭਾਰਤ ਸੰਕਲਪ ਯਾਤਰਾ ਅੱਜ ਦਿਨ ਸੋਮਵਾਰ ਨੂੰ ਦੁਪਹਿਰੇ 1 ਵਜੇ ਯਾਤਰਾ ਪਾਤੜਾਂ ਦੇ ਪੁਰਾਣੇ ਬੱਸ ਸਟੈਂਡ ਦੇ ਵਿੱਚ ਪਹੁੰਚੀ, ਜਿੱਥੇ ਸਕਰੀਨ ਦੁਆਰਾ ਲੋਕਾਂ ਨੂੰ ਮੋਦੀ ਸਰਕਾਰ ਦੀਆਂ 9 ਸਾਲਾਂ ਦੀ ਕਾਰਗੁਜ਼ਾਰੀ ਤੋਂ ਇਲਾਵਾ ਦਿੱਤੀਆਂ ਜਾਣ ਵਾਲੀਆਂ ਗਰੰਟੀਆਂ ਨੂੰ ਦਿਖਾਇਆ ਹੈ। ਉੱਥੇ ਹੀ ਲਾਏ ਗਏ ਫਲੈਕਸ ਰਾਹੀਂ ਦੇਸ਼ ਦੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਕੀਮਾਂ ਡਿਸਪਲੇ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਮੁਲਾਜ਼ਮਾਂ ਨੇ ਲੋੜਵੰਦਾਂ ਨੂੰ ਸਰਕਾਰ ਦੇ ਵੱਲੋਂ ਦਿੱਤੀਆਂ ਜਾਂਦੀਆਂ ਸਹੂਲਤਾਂ ਸੰਬੰਧੀ ਜਾਗਰੂਕ ਕੀਤਾ ਹੈ।
ਇਹ ਜਿਹੜਾ ਅਭਿਆਨ ਹੈ ਵਿਕਸਿਤ ਭਾਰਤ, ਮਜ਼ਬੂਤ ਭਾਰਤ, ਸੰਗਠਨ ਭਾਰਤ, ਇਹ ਅਭਿਆਨ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਚੱਲਿਆ ਹੋਇਆ ਹੈ। ਇਹ ਮਾਨਯੋਗ ਨਰਿੰਦਰ ਮੋਦੀ ਜੀ ਜੋ ਨੀਤੀਆਂ ਨੇ, ਕੇਂਦਰ ਸਰਕਾਰ ਦੀ ਨੀਤੀਆਂ ਨੇ, ਉਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਪੂਰੇ ਦੇਸ਼ ਦੇ ਵਿੱਚ ਉਸੇ ਤਹਿਤ ਅੱਜ ਪਾਤੜਾਂ ਦੇ ਵਿੱਚ ਜਿਹੜਾ ਹੈਗਾ ਨਗਰ ਕੌਂਸਲ ਵੱਲੋਂ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ ਹੈ। ਸਾਰੇ ਮਹਿਕਮੇ ਉਰੇ ਆਏ ਹੋਏ ਨੇ। ਜਿਹੜੇ ਲੋਕ ਜੋ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ, ਜੋ ਮਤਲਬ ਗਰੀਬਾਂ ਲਈ ਭਲਾਈ ਸਕੀਮਾਂ ਨੇ, ਜੋ ਲੋਕ ਰਹਿ ਗਏ ਨੇ, ਉਹਨਾਂ ਤੋਂ ਵਾਂਝੇ ਰਹਿ ਗਏ ਨੇ, ਫਾਰਮ ਭਰਨੋਂ ਰਹਿ ਗਏ ਨੇ, ਉਹਦਾ ਲਾਭ ਉਠਾਉਣ ਤੋਂ ਰਹਿ ਗਏ ਨੇ, ਉਸ ਦੇ ਤਹਿਤ ਇਹ ਜਾਗਰੂਕ ਕਰਨ ਵਾਸਤੇ ਜਿਹੜੀ ਹੈ ਮਾਨਯੋਗ ਨਰਿੰਦਰ ਮੋਦੀ ਜੀ ਨੇ ਹਰ ਇੱਕ ਪਿੰਡ ਦੇ ਵਿੱਚ, ਇਕੱਲੇ ਇਕੱਲੇ ਪਿੰਡ ਦੇ ਵਿੱਚ ਵੈਨ ਭੇਜੀ ਹੋਈ ਹੈ ਨਰਿੰਦਰ ਮੋਦੀ ਦੀ ਗਰੰਟੀ। ਉਹਦੇ ਤਹਿਤ ਸਾਰੇ ਮਹਿਕਮੇ ਇੱਥੇ ਹਾਜ਼ਰ ਹੁੰਦੇ ਨੇ ਔਰ ਤੁਰਤ ਹੀ ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਨੇ, ਉਹਨਾਂ ਦੇ ਤੁਰਤ ਫਾਰਮ ਭਰਵਾਏ ਜਾਂਦੇ ਨੇ, ਤਾਂ ਜੋ ਜਿਹੜਾ ਉਹਨਾਂ ਨੂੰ ਕੇਂਦਰ ਸਰਕਾਰ ਦੀਆਂ ਨੀਤੀਆਂ ਦਾ, ਨਰਿੰਦਰ ਮੋਦੀ ਜੀ ਦਾ ਜਿਹੜਾ ਸੁਪਨਾ ਹੈ ਕਿ ਦੇਸ਼ ਦੇ ਵਿੱਚ ਕੋਈ ਵੀ ਗਰੀਬ ਆਦਮੀ ਜਿਹੜਾ ਹੈਗਾ ਸੈਂਟਰ ਦੀ ਸਕੀਮ ਤੋਂ ਵਾਂਝਾ ਨਾ ਰਹੇ।
ਮੇਰੇ ਮਗਰ ਪੈ ਜਾਂਦਾ।
ਬਿਹਾਰੀ ਵਾਜਪਾਈ
ਜਿੰਦਾਬਾਦ। ਆ ਕੀ ਹੋ ਗਿਆ ਟਾਲੀ?
ਹੈਲੋ। ਸ਼੍ਰੀ ਅਟਲ ਬਿਹਾਰੀ ਵਾਜਪਾਈ।
ਜੋ 9 ਸਾਲ ਦੀਆਂ ਮੋਦੀ ਸਰਕਾਰ ਦੀਆਂ ਜੋ ਨੀਤੀਆਂ ਨੇ, ਮੋਦੀ ਨੇ ਜੋ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ ਨੇ, ਉਹਨਾਂ ਨੂੰ ਹਰ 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 ਗਰੀਬ ਤੱਕ ਪਹੁੰਚਾਉਣ ਲਈ, ਦੇਸ਼ ਦੇ ਨਿਚਲੇ ਤਬਕੇ ਤੱਕ ਪਹੁੰਚ ਕਰਨ ਲਈ ਇਹ ਸਕੀਮ ਚਲਾਈ ਗਈ ਆ, ਜਿਹੜੀ 15 ਨਵੰਬਰ ਤੋਂ ਲੈ ਕੇ 26 ਜਨਵਰੀ ਤੱਕ ਹਰ ਹਰ ਲਾਭਪਾਤਰੀ ਦੇ ਘਰ ਤੱਕ ਪਹੁੰਚੂਗੀ। ਜਿਹੜੀ ਮੋਦੀ ਜੀ ਦੀ ਗਰੰਟੀ ਵੈਨ ਚੱਲ ਰਹੀ ਆ, ਇਹਦੇ ਵਿੱਚ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮੌਕੇ ਦੀ ਮੌਕੇ ਉਪਲਬਧ ਕਰਾਈਆਂ ਜਾਣਗੀਆਂ, ਤਾਂ ਜੋ ਗਰੀਬ ਜਨਤਾ ਉਹਦਾ ਲਾਭ ਲੈ ਸਕੇ। ਮੋਦੀ ਜੀ ਨੇ ਜਿਹੜਾ ਆਯੁਸ਼ਮਾਨ ਕਾਰਡ ਯੋਜਨਾ 5 ਲੱਖ ਰੁਪਏ ਦੀ ਲਾਗੂ ਕੀਤੀ ਆ, 5 ਕਿਲੋ ਰਾਸ਼ਨ ਹਰ ਗਰੀਬ ਵਾਸਤੇ ਲਾਗੂ ਕੀਤਾ, ਸਿਹਤ ਸਹੂਲਤਾਂ, ਕਿਸਾਨ ਕਾਰਡ, ਉਜਵਲ ਯੋਜਨਾ, ਜੋ ਪੱਕੇ ਮਕਾਨਾਂ ਦੀ ਛੱਤ, ਜੋ ਟਾਇਲਟਾਂ ਦੇ ਪੈਸੇ, ਵਿਕਸਿਤ ਭਾਰਤ ਕਰਨ ਵਾਸਤੇ ਇਹ ਯੋਜਨਾ ਲਾਗੂ ਕੀਤੀਆਂ ਨੇ। ਇਹਨਾਂ ਦਾ ਪ੍ਰਚਾਰ ਕਰਨ ਲਈ, ਇਹਨਾਂ ਜਿਹੜੇ ਜਿਹੜੇ ਲਾਭਪਾਤਰੀ ਰਹਿ ਗਏ, ਉਹਨਾਂ ਤੱਕ ਇਹ ਸਕੀਮਾਂ ਪਹੁੰਚਾਉਣ ਲਈ ਮੋਦੀ ਜੀ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ, ਤਾਂ ਜੋ ਸਾਰੇ ਦੇਸ਼ ਦੇ ਵਿੱਚ ਇਹ ਵੈਨਾਂ 2 ਮਹੀਨੇ ਹਰ ਹਰ ਲਾਭਪਾਤਰੀ ਤੱਕ ਅਪਰੋਚ ਕਰਨਗੀਆਂ, ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਲਾਭ ਮਿਲ ਸਕੇ।
ਹਾਂਜੀ, ਇਹ ਸਾਡਾ ਮਤਲਬ ਕਿ ਜਿਵੇਂ ਪਤਾ ਹੀ ਹੈ ਵੀ ਸਾਰੇ ਹੀ ਭਾਰਤ ਵਿੱਚ ਜਿਹੜੀਆਂ ਇਹ ਮਤਲਬ ਵੈਨਾਂ ਆਈਆਂ ਹੋਈਆਂ ਨੇਗੀਆਂ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ ਜਾ ਰਹੇ ਨੇ। ਜਿਵੇਂ ਅੱਜ ਸਾਡੇ ਪਾਤੜਾਂ ਸ਼ਹਿਰ ਵਿੱਚ ਇਹ ਜਿਹੜੀ ਵਿਕਸਿਤ ਸੰਕਲਪ ਭਾਰਤ ਯਾਤਰਾ ਦੀ ਜਿਹੜੀ ਵੈਨ ਹੈਗੀ, ਉਹ ਅੱਜ ਪਾਤੜਾਂ ਸ਼ਹਿਰ 'ਚ ਇਹਨਾਂ ਦਾ ਪ੍ਰੋਗਰਾਮ ਸੀ। ਇਹਦੇ ਵਿੱਚ ਸਾਰੇ ਡੀਸੀ ਸਾਹਿਬ ਵੱਲੋਂ ਵੀ ਉੱਪਰੋਂ ਮਤਲਬ ਕਿ ਸਾਡੇ ਉੱਚ ਅਧਿਕਾਰੀਆਂ ਵੱਲੋਂ ਸਾਡੀਆਂ ਡਿਊਟੀਆਂ ਲਾਈਆਂ ਹੋਈਆਂ ਸੀਗੀਆਂ। ਇਹਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ, ਜਿਵੇਂ ਫੂਡ ਸਪਲਾਈ ਦੇ, ਆਪਣੇ ਸੀਡੀਪੀਓ ਆਫਿਸ ਦੇ, ਸਾਰੇ ਮਤਲਬ ਕਿ ਹੈਲਥ ਡਿਪਾਰਟਮੈਂਟ ਦੇ ਤੇ ਸਾਡੇ ਨਗਰ ਕੌਂਸਲ ਦੀਆਂ ਜਿਹੜੀਆਂ ਸਕੀਮਾਂ ਨੇਗੀਆਂ, ਵੱਖੋ ਵੱਖਰੇ ਡਿਪਾਰਟਮੈਂਟ ਦੀਆਂ ਸਕੀਮਾਂ ਸੰਬੰਧੀ ਲੋਕਾਂ ਨੂੰ ਜਾਣਕਾਰੀ ਦੇਣ ਵਾਸਤੇ ਜਿਹੜੀ ਇਹ ਅੱਜ ਮਤਲਬ ਕਿ ਇਹ ਪ੍ਰੋਗਰਾਮ ਕੀਤਾ।